ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਵੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਆਪਣੀ ਪੰਜਾਬੀ ਦੀ ਕਲਾਸ ਦੇ ਵਿੱਚ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਹਾਂ, ਸੋ ਇੱਕ ਵਾਰੀ ਦੱਸ ਦਿਓ ਬਈ ਜਿੰਨੇ ਵੀ ਜਾਣੇ ਤੁਸੀਂ ਜੁੜ ਚੁੱਕੇ ਹੋ। ਦੀਪ ਸਿੱਧੂ ਆ ਚੁੱਕੇ ਨੇ, ਰਜਨੀ ਮਿੱਤਲ, ਹਲੇ ਸਿਰਫ ਮੇਰੇ ਚਾਰ ਜਣੇ ਸ਼ੋਅ ਹੋ ਰਹੇ ਨੇ, ਠੀਕ ਹੈ ਬਈ। ਹਾਂ, ਸੋ ਕਰੀਏ ਆਪਾਂ ਕਲਾਸ ਦੀ ਗੱਲ। ਸੋ ਇੱਕ ਵਾਰੀ ਆਪਣੇ ਦੋਸਤਾਂ ਮਿੱਤਰਾਂ ਤੱਕ ਜੋ ਵੀ ਤੁਹਾਡੇ ਲਈ ਕੋਈ ਗਰੁੱਪ ਚੱਲਦਾ ਵੀ ਕਲਾਸ ਨੂੰ ਕਰ ਦਿਓ ਸ਼ੇਅਰ, ਤਾਂ ਕਿ ਜਿਹੜੇ ਕੋਈ ਦੇਖਣ ਦੇ ਚਾਹਵਾਨ ਨੇ ਉਹ ਆ ਸਕਣ, ਠੀਕ ਹੈ ਬਈ। ਜਿਹੜੇ ਬੱਚੇ ਨਵੇਂ ਹੋ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਜਿਹੜੇ ਬੱਚੇ WhatsApp ਜਾਂ ਤੁਸੀਂ Telegram ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ, ਸਾਡੇ ਨਾਲ ਤੁਸੀਂ ਜੁੜ ਸਕਦੇ ਹੋ ਉਸ ਨੰਬਰ ਤੇ ਰਾਹੀਂ, ਠੀਕ ਹੈ ਬਈ। ਕੋਈ ਆਪਣੇ ਕੋਰਸ ਨੇ, ਜਿਹੜੇ ਬੱਚੇ ਕੋਰਸ ਜੁਆਇਨ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ। ਠੀਕ ਹੈ, ਫਸਟ ਕੁਐਸਚਨ ਵੀ ਆ ਚੁੱਕਿਆ, ਕਰੋ ਬਈ ਆਨਸਰ। ਸਿਰਫ 6 ਜਣੇ ਸ਼ੋਅ ਹੋਏ ਨੇ ਮੇਰੇ ਲਵੇ। ਕਲਾਸ ਨੂੰ ਸ਼ੇਅਰ ਕਰ ਦਿਓ ਰਾਜੇ, ਤਾਂ ਕਿ ਅੱਗੇ ਚੱਲ ਸਕੀਏ। ਹਾਂ, ਫਸਟ ਕੁਐਸਚਨ ਆ ਚੁੱਕਿਆ ਵੀ, ਕਹਿੰਦੇ ਪੱਗ ਵਟਾਉਣਾ ਰਸਮ ਦਾ ਸੰਬੰਧ ਕਿਸ ਨਾਲ ਹੈ? ਪੱਗ ਵਟਾਉਣਾ, ਦੁਸ਼ਮਣੀ ਪਾਉਣਾ, ਧਰਮ ਬਦਲਣਾ, ਪੱਕੀ ਮਿੱਤਰਤਾ ਪਾਉਣਾ, ਧਰਮ ਭਰਾ ਬਣਨਾ ਜਾਂ ਵਿਆਹ ਕਰਵਾਉਣਾ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆ। ਫਸਟ ਕੁਐਸਚਨ ਆ ਚੁੱਕਿਆ, 126 ਤੋਂ ਸਟਾਰਟ ਕਰਾਂਗੇ, ਠੀਕ ਹੈ। 125 ਕੁਐਸਚਨ ਆਪਣੇ ਪਹਿਲਾਂ ਹੋ ਚੁੱਕੇ ਨੇ। ਹਾਂ, ਕਰੋ ਵੀ ਆਨਸਰ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਵੀ ਫਸਟ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ।
6 ਜਣੇ ਸਿਰਫ, ਹਨਾ। 1-2 ਮਿੰਟ ਵੇਟ ਕਰ ਲੈਣੇ ਜਿੰਨੇ ਵੀ ਜਣੇ ਆਉਂਦੇ ਨੇ ਨਾ ਵੀ, ਫਿਰ ਇਹਦਾ ਆਨਸਰ ਕਰ ਲਾਂਗੇ ਆਪਾਂ ਫਸਟ ਦਾ, ਨਹੀਂ ਫਿਰ ਆਪਾਂ ਨੌਨ ਸਟਾਪ ਚੱਲਾਂਗੇ, ਠੀਕ ਹੈ। ਹਾਂ, ਨਹੀਂ ਫਿਰ ਆਪਾਂ ਨੌਨ ਸਟਾਪ ਚੱਲਾਂਗੇ, ਆਪਾਂ ਤਾਂ ਕਰਾਉਣੀ ਹੈ, ਠੀਕ ਹੈ ਵੀ, ਕੋਈ ਆਵੇ ਚਾਹੇ ਨਾ ਆਵੇ। ਹਾਂ, ਸੋ ਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ, ਹਾਂ ਆ ਗਿਆ ਜੀ, ਕਹਿੰਦੇ ਜ਼ਿਮੀਂਦਾਰ ਮੋਸਟ welcome ਵੀ 7 ਜਣੇ, ਹੈ ਨਾ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 3, ਪੱਕੀ ਮਿੱਤਰਤਾ ਪਾਉਣਾ ਜਾਂ ਧਰਮ ਭਰਾ ਬਣਨਾ, ਹਨਾ। ਪਹਿਲਾਂ ਕਹਿੰਦੇ ਕਹਿੰਦੇ ਸੀ ਪੱਗ ਵਟਾਉਣੀ, ਚੁੰਨੀ ਵਟਾਉਣੀ, ਹੈ ਨਾ, ਉਹ ਦੋਨੇ ਚੀਜ਼ਾਂ ਇੱਕੋ, ਕਿ ਵੀ ਚੁੰਨੀ ਵਟਾਉਣ ਨਾਲ ਭਰਾ ਭੈਣ ਬਣ ਜਾਂਦੀ ਸੀ, ਠੀਕ ਹੈ, ਧਰਮ ਭੈਣ। ਹਾਂ, ਗੁੱਡ ਆਫਟਰਨੂਨ ਬਈ। ਨੈਕਸਟ ਕੁਐਸਚਨ ਕਹਿੰਦੇ ਪੰਜਾਬੀ ਦੀ ਪਹਿਲੀ ਵਿਆਕਰਨ ਕਿਸ ਨੇ ਲਿਖੀ? ਪੰਜਾਬੀ ਦੀ ਪਹਿਲੀ ਵਿਆਕਰਨ ਕਿਸ ਨੇ ਲਿਖੀ? ਵਿਲੀਅਮ ਕੈਰੀ, ਭਾਈ ਕਾਹਨ ਸਿੰਘ ਨਾਭਾ, ਪੰਡਿਤ ਸ਼ਰਦਾ ਰਾਮ ਫਿਲੌਰੀਆ, ਡਾਕਟਰ ਹਰਕੀਰਤ ਸਿੰਘ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। 127 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਹਾਂ, 127 ਨੰਬਰ ਕੁਐਸਚਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਜਿੰਨੇ ਵੀ ਜਾਣੇ ਤੁਸੀਂ ਆ ਚੁੱਕੇ ਹੋ ਬਈ, ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ, ਆਵਾਜ਼ ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਫਿਰ ਕੋਈ ਰੀਜ਼ਨ ਨਹੀਂ ਵੀ ਤੁਸੀਂ ਆਨਸਰ ਨਾ ਕਰੋ, ਠੀਕ ਹੈ। ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਵਿਲੀਅਮ ਕੈਰੀ ਨੇ 1812 ਦੇ ਵਿੱਚ ਕੀਤਾ ਸੀ, ਠੀਕ ਹੈ ਵੀ। 1812 ਦੇ ਵਿੱਚ ਇਹ ਪਹਿਲਾ ਪੰਜਾਬੀ ਦਾ ਜਿਹੜਾ ਵਿਆਕਰਨ ਉਹ ਲੈ ਕੇ ਆਈ ਸੀ। ਹਾਂ, ਸਵਰਲੋਪ। ਸਵਰਲੋਪ ਕੀ ਹੁੰਦਾ? ਕਹਿੰਦੇ ਬੋਲਣ ਵੇਲੇ ਕਿਸੇ ਅੱਖਰ ਧੁਨੀ ਨੂੰ ਛੱਡ ਦੇਣਾ, ਜਿਵੇਂ ਵਿਚਾਰਾ ਤੋਂ ਚਾਰਾ, ਆਪਣੇ ਨਹੀਂ ਕਹਿੰਦੇ ਹੁੰਦੇ ਆ ਨਾ। ਹਾਂ, ਆਪਣੇ ਮਾਲਵੇ ਦੇ ਵਿੱਚ ਜ਼ਿਆਦਾਤਰ ਇਹ ਚੀਜ਼ਾਂ ਜਿਹੜੀ ਵਰਤੀ ਜਾਂਦੀਆਂ ਨੇ, ਨਵੀਂ ਧੁਨੀ ਜੋੜਨਾ, ਹੌਲੀ ਬੋਲਣਾ, ਜਿਵੇਂ ਮੈਂ ਅੱਜ ਬੋਲ ਰਹੀ ਹਾਂ ਭਾਈ, ਗਲਤ ਬੋਲਣਾ, ਠੀਕ ਹੈ। ਹਾਂ, 128 ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਸਵਰਲੋਪ ਕੀ ਹੁੰਦਾ ਹੈ? ਜਿੰਨੇ ਵੀ ਤੁਸੀਂ ਕਲਾਸ ਨੂੰ ਦੇਖ ਰਹੇ ਹੋ, ਹਾਂ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਕਲਾਸ ਨੂੰ, ਇੱਕ ਵਾਰੀ ਬਈ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕੋਈ ਸਵਾਦ ਜਿਹੀ ਗੱਲ ਨਹੀਂ ਬਣ ਰਹੀ ਹੈਗੀ, ਫਿਰ ਪਤਾ ਨਹੀਂ ਲੱਗਦਾ ਵੀ ਕਿੰਨੇ ਜਾਣੇ ਤੁਸੀਂ ਜੁੜ ਚੁੱਕੇ ਹੋ, ਠੀਕ ਹੈ। ਮੈਂ ਇਕੱਲੀ ਕੁਐਸਚਨ ਪੜ੍ਹੀ ਜਾਂਦੀ ਰਹਿਣੀ, ਮੈਂ ਹੀ ਆਨਸਰ ਦੇਈ ਜਾਂਦੀ ਰਹਿਣੀ ਹੈ ਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਬੋਲਣ ਵੇਲੇ ਕਿਸੇ ਅੱਖਰ ਧੁਨੀ ਨੂੰ ਛੱਡ ਦੇਣਾ, ਸਵਰ ਲੋਪ। ਲੋਪ ਦਾ ਮਤਲਬ ਹੀ ਹੁੰਦਾ ਅਲੋਪ, ਠੀਕ ਹੈ, ਵੀ ਕਿਸੇ ਚੀਜ਼ ਨੂੰ ਅਲੋਪ ਕਰਨਾ, ਛੱਡ ਦੇਣਾ, ਠੀਕ ਹੈ ਬਈ। ਮੈਂ ਪਾਣੀ ਪੀਂਦਾ ਹਾਂ, ਵਾਕ ਦਾ ਲਿੰਗ ਬਦਲੋ। ਮੈਂ ਪਾਣੀ ਪੀਂਦਾ ਹਾਂ, ਮੈਂ ਚਾਹ ਪੀਂਦਾ ਹਾਂ, ਠੀਕ ਹੈ ਬਈ, ਉਹ ਚੀਜ਼ ਹੋ ਗਈ, ਇਹਦਾ ਲਿੰਗ ਬਦਲਣਾ ਬਈ। 129 ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਮੈਂ ਪਾਣੀ ਪੀਂਦਾ ਹਾਂ, ਸੋ ਉਹਦਾ ਰਾਈਟ ਆਨਸਰ ਕੀ ਬਣੂਗਾ ਬਈ ਤੁਹਾਡਾ? ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਮੈਂ ਪਾਣੀ ਪੀਂਦੀ ਹਾਂ, ਜੇਕਰ ਬੋਲਣ ਵਾਲਾ ਮਾਦਾ ਹੋਵੇ, ਠੀਕ ਹੈ। ਮਾਦਾ, ਨਰ ਅਤੇ ਮਾਦਾ। ਨਰ ਕੀ ਹੁੰਦਾ? ਮਰਦ ਦੇ ਵਿੱਚ ਆ ਜਾਂਦਾ, ਤੇ ਮਾਦਾ ਕਿਹਦੇ ਵਿੱਚ ਆ ਜਾਂਦੀ ਹੈ? ਫੀਮੇਲ, ਔਰਤ ਦੇ ਵਿੱਚ, ਠੀਕ ਹੈ ਬਈ। ਚੰਡੀ ਦੀ ਵਾਰ ਰਚਨਾ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਭਾਸ਼ਾ ਤੇ ਰੂਪ ਹੈ।
ਹਿੰਦੀ ਨਾਟਕ ਹੈ, ਪੰਜਾਬੀ ਵਾਰ ਹੈ, ਵੀਰ ਰਸੀ ਕਵਿਤਾ, ਫਾਰਸੀ ਗਜ਼ਲ ਜਾਂ ਸੰਸਕ੍ਰਿਤ ਸ਼ਲੋਕ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸਤਿ ਸ਼੍ਰੀ ਅਕਾਲ ਜਿਹੜੇ ਵੀ ਤੁਸੀਂ ਲੇਟ ਆ ਰਹੇ ਹੋ। ਹਾਂ, ਚੰਡੀ ਦੀ ਵਾਰ ਇਹ ਕੀ ਹੈ? ਭਾਸ਼ਾ ਅਤੇ ਰੂਪ ਕੀ ਹੈ ਇਹਦਾ? 129 ਨੰਬਰ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਤੁਸੀਂ ਵੀਡੀਓ ਰੀਫਰੈਸ਼ ਮਾਰ ਕੇ ਅੱਗੇ ਆ ਸਕਦੇ ਹੋ, ਠੀਕ ਹੈ। 130 ਤੇ, ਠੀਕ ਹੈ। ਰਾਈਟ ਆਨਸਰ ਹੋਣਗਾ ਤੁਹਾਡਾ 2, ਪੰਜਾਬੀ ਵਾਰ ਹੈ ਇਹ, ਠੀਕ ਹੈ। ਵੀਰ ਰਸੀ, ਜਿਹਦੇ ਵਿੱਚ ਵੀਰ ਕਾਵ, ਠੀਕ ਹੈ, ਲੜਾਈ ਦਾ ਮੈਦਾਨ ਦਿਖਾਇਆ ਗਿਆ ਜੰਗ ਦਾ, ਠੀਕ ਹੈ, ਉਹ ਚੀਜ਼ ਹੈ ਇਹ। ਦੁਰਗਾ ਦੇਵੀ ਵਾਲੀ ਆਪਾਂ ਬੀਏ ਦੇ ਵਿੱਚ ਪੜ੍ਹੀ ਹੋਈ ਹੈ ਇਹ, ਠੀਕ ਹੈ। ਜਮਾਤ ਵਿੱਚ ਸ਼ਬਦ, ਜਮਾਤ ਦੇ ਵਿੱਚ ਕਹਿੰਦੇ ਸ਼ਬਦ ਅੰਤਾਸ਼ਕਰੀ ਕਰਵਾਉਣ ਦਾ ਕੀ ਲਾਭ ਹੈ? ਅੰਤਾਸ਼ਕਰੀ ਸਮਾਂ ਬਰਬਾਦ ਕਰਨਾ, ਸ਼ਬਦ ਭੰਡਾਰ ਵਿੱਚ ਵਾਧਾ ਕਰਨਾ, ਬੱਚਿਆਂ ਨੂੰ ਥਕਾਉਣਾ, ਸਿਰਫ ਖੇਡਣਾ। ਅੰਤਾਸ਼ਕਰੀ ਤੁਸੀਂ ਸਮਝਦੇ ਹੋ? ਪਹਿਲਾਂ ਨਹੀਂ ਆਪਾਂ ਇੱਕ ਗੀਤ ਗਾਇਆ ਕਰਦੇ ਸੀ ਬੱਚੇ ਇਕੱਠੇ ਹੋ ਕੇ ਨਾ, ਜਿਵੇਂ ਜਿਹੜੇ ਗੀਤ ਗਾਉਂਦੇ ਲਾਸਟ ਦੇ ਵਿੱਚ ਜਿਹੜਾ ਉਹਦਾ ਅੱਖਰ ਆਇਆ ਕਰਦਾ ਉਹੀ ਅੱਖਰ ਅਗਲੇ ਨੂੰ ਦੇ ਦਿੰਦੇ ਵੀ ਤੂੰ ਇਹ ਤੇ ਗਾ, ਹਨਾ, ਉਹ ਚੀਜ਼ ਹੈ ਇਹਦੇ ਵਿੱਚ। ਇੱਥੇ ਗੀਤ ਨਹੀਂ ਗਾਉਣੇ, ਵੀ ਬੱਚਿਆਂ ਨੂੰ ਸ਼ਬਦ ਦੱਸਣੇ ਨੇ ਵੀ ਉਹਨੇ ਉਹ ਸ਼ਬਦ ਦੱਸਤਾ ਭਾਈ, ਹੁਣ ਅੱਗੇ ਤੂੰ ਦੱਸ ਜਿਹੜਾ ਲਾਸਟ ਆਊਗਾ ਉਹਦਾ, ਹਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸ਼ਬਦ ਭੰਡਾਰ ਦੇ ਵਿੱਚ ਵਾਧਾ ਕਰਨਾ। ਜਿਵੇਂ ਮੈਂ ਇੱਥੇ ਕਹਿੰਦਾ ਟਮਾਟਰ, ਹਨਾ, ਟਮਾਟਰ, ਟਮਾਟਰ ਦੇ ਵਿੱਚ ਰਾਰਾ ਪੈ ਗਿਆ, ਹਨਾ। ਹੁਣ ਮੈਂ ਤੁਹਾਨੂੰ ਰਾਰਾ ਦੇਤਾ, ਰਾਰੇ ਤੇ ਕਿਹੜੀ ਸਬਜ਼ੀ ਪੈਂਦੀ ਹੈਗੀ? ਰਾਰੇ ਦੇ ਉੱਪਰ ਕਿਹੜੀ ਤੁਸੀਂ ਸਬਜ਼ੀ ਲੈ ਕੇ ਆਉਂਗੇ ਜਾਂ ਕੋਈ ਕਿਸੇ ਸ਼ਬਦ ਦਾ ਨਾਮ ਕੱਢੋਗੇ? ਰਾਰਾ ਰੱਥ, ਹਨਾ, ਠੀਕ ਹੈ। ਹੁਣ ਰੱਥ ਦੇ ਪਿੱਛੇ ਥੱਥਾ ਆ ਗਿਆ। ਇਸੇ ਤਰ੍ਹਾਂ ਅੱਗੇ ਦੇ ਅੱਗੇ ਸ਼ਬਦ ਜੋੜਦੇ ਜਾਣਾ, ਠੀਕ ਹੈ। ਕਹਿੰਦੇ ਉਹ ਘੋੜੇ ਵੇਚ ਕੇ ਸੁੱਤਾ ਪਿਆ ਹੈ, ਮੁਹਾਵਰੇ ਦਾ ਕੀ ਅਰਥ ਹੈ? ਉਹ ਘੋੜੇ ਵੇਚ ਕੇ ਸੁੱਤਾ ਪਿਆ ਹੈ, ਮੁਹਾਵਰੇ ਦਾ ਕੀ ਅਰਥ ਹੈ? ਘੋੜੇ ਦਾ ਵਪਾਰ ਕਰਨਾ, ਬਹੁਤ ਅਮੀਰ ਹੋਣਾ, ਬੇਫਿਕਰ ਹੋਣਾ ਜਾਂ ਬਿਮਾਰ ਹੋਣਾ। ਹਾਂ ਬਈ, 132 ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ 132 ਨੰਬਰ ਕੁਐਸਚਨ ਦਾ। ਸ਼ੋਅ ਮੇਰੇ ਲਈ 9 ਜਣੇ ਹੋ ਰਹੇ ਨੇ, ਪਰ ਆਨਸਰ ਸਿਰਫ 2 ਜਣੇ ਦੇ ਰਹੇ ਨੇ, ਇੱਕ ਜ਼ਿਮੀਦਾਰ ਤੇ ਇੱਕ ਸਿੰਮੀ ਚਾ, ਹਨਾ। ਤੇ ਬਾਕੀ ਕਿੱਧਰ ਚਲੇ ਗਏ ਬਈ? ਤੁਹਾਨੂੰ ਆਨਸਰ ਆਉਂਦੇ ਨਹੀਂ ਹੈਗੇ ਜਿਹੜੇ ਬਾਕੀ ਤੁਸੀਂ ਕਲਾਸ ਦੇਖ ਰਹੇ ਹੋ? ਪੇਪਰ ਦੇ ਵਿੱਚ ਤੁਸੀਂ ਫਿਰ ਕਿਵੇਂ ਕਰੋਗੇ? ਸਿਰਫ 2 ਜਣੇ, ਹਨਾ, 2 ਜਣੇ ਆਨਸਰ ਦੇ ਰਹੇ ਨੇ। ਹਾਂ, ਰਮਨ ਮਿੱਤਲ, ਆਹ ਰਜਨੀ ਮਿੱਤਲ ਮੈਮ ਕਹਿੰਦੇ ਮੈਂ, ਤੁਸੀਂ ਕੀ ਆਨਸਰ ਹੀ ਨਹੀਂ ਦੇ ਰਹੇ ਬਈ? ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ 3, ਬੇਫਿਕਰ ਹੋਣਾ, ਠੀਕ ਹੈ ਬਈ। ਆਨਸਰ ਦਿਓ ਫਿਰ ਰਾਜੇ, ਮੈਂ ਉਹੀ ਕਹਿ ਰਹੀ ਹਾਂ, ਤੁਸੀਂ ਵੀ ਆਨਸਰ ਦਿਓ, ਠੀਕ ਹੈ ਸਾਰੇ ਜਣੇ। ਸੰਖੇਪ ਰਚਨਾ ਕਰਦੇ ਸਮੇਂ ਮੂਲ ਪੈਰੇ ਦਾ ਕਿੰਨਵਾਂ ਹਿੱਸਾ ਲਿਖਣਾ ਚਾਹੀਦਾ ਹੈ? ਹਾਂ, ਅੱਧਾ, ਇੱਕ ਤਿਹਾਈ, ਚੌਥਾ ਹਿੱਸਾ ਜਾਂ ਜਿੰਨਾ ਮਰਜ਼ੀ, ਵੀ ਜਿੰਨੀ ਆਪਦੀ ਮਰਜ਼ੀ ਪਈ ਉਨੀ ਲਾ ਲਓ। ਹਾਂ, ਕਰੋ ਬਈ ਆਨਸਰ।
ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਸੰਖੇਪ ਰਚਨਾ, ਹਨਾ। ਆਪਣੇ ਲਈ ਵੀ ਇੱਕ ਪਹਿਰਾ ਦਿੱਤਾ, ਪਹਿਲਾਂ ਨਹੀਂ ਹੁੰਦਾ ਸੀ ਆਪਾਂ ਨੂੰ ਵੀ ਇੱਕ ਤੁਸੀਂ ਬਸ ਚਾਰ ਕੁ ਲਾਈਨਾਂ ਕੱਢਣੀਆਂ ਨੇ, ਠੀਕ ਹੈ। ਹਾਂ, ਵੀ ਮੇਨ ਕੁ ਲਾਈਨਾਂ ਕੱਢਣੀਆਂ, ਉਹ ਤੁਸੀਂ ਕਿੰਨੀਆਂ ਕੱਢਦੇ ਹੁੰਦੇ ਸੀ ਆਪਦੇ ਹਿਸਾਬ ਨਾਲ। ਕੋਈ ਤਾਂ ਪੇਜ ਭਰਿਆ ਹੁੰਦਾ ਸੀ, ਕੋਈ ਭਾਈ ਮੇਰੇ ਵਰਗਾ ਸਿਰਫ 6-7 ਹੀ ਲਿਖ ਕੇ ਆਉਂਦਾ ਸੀ ਵੀ ਜ਼ਿਆਦਾ ਨਹੀਂ ਲਿਖਣੀ ਬਸ, ਹਨਾ। ਕੋਈ ਕੋਈ ਡੇਢ ਪੇਜ ਭਰੇ ਹੁੰਦੇ ਸੀ, ਉਹ ਚੀਜ਼ ਇੱਥੇ। ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ 1/3, ਠੀਕ ਹੈ ਵੀ 1/3, ਜਿਨ੍ਹਾਂ ਨੇ 1/3 ਆਨਸਰ ਕੀਤਾ, ਵੈਰੀ ਗੁੱਡ। ਆ ਦੇਖੋ, ਬੈਂਤ ਅਤੇ ਦੋਹਰਾ ਕੀ ਹੈ? ਅਲੰਕਾਰ, ਛੰਦ, ਰਸ ਅਤੇ ਨਾਟਕ। ਬੈਂਤ ਅਤੇ ਦੋਹਰਾ ਕੀ ਹਨ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ 134 ਨੰਬਰ ਤੇ ਪਹੁੰਚ ਚੁੱਕੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ। 134 ਨੰਬਰ ਦਾ ਆਨਸਰ ਕਰੋ ਬਈ। ਸਿਰਫ ਇੱਕ ਬੱਚੇ ਦਾ 134 ਦਾ ਕਹਿੰਦੇ ਬੀ। ਦੁਬਾਰੇ ਵੀ ਉਹਨਾਂ ਦਾ ਆ ਗਿਆ ਛੰਦ। ਤੁਹਾਡਾ ਕਲਾਸ ਲਗਾਉਣ ਦਾ ਮਨ ਨਹੀਂ ਹੈਗਾ, ਹਨਾ, ਬੱਚਿਆਂ ਦਾ। ਕਲਾਸ ਵਾਸਤੇ ਤੁਸੀਂ ਅਜੇ ਇੰਟਰਸਟਡ ਨਹੀਂ ਹੈਗੇ। ਹਾਂ, ਸਿਰਫ ਦੋ ਬੱਚੇ ਹੀ ਆਨਸਰ ਕਰ ਰਹੇ ਨੇ, ਬਾਕੀ ਪਤਾ ਨਹੀਂ ਕਿੱਥੇ ਸੁੱਤੇ ਪਏ ਨੇ। ਬਾਕੀ ਇੱਕ ਗੱਲ ਹੋਰ ਵੀ, ਇਹ ਟਾਈਮ ਤੇ ਆਪਣੇ ਨਾਲ ਬੱਚੇ ਜੁੜਦੇ ਵੀ ਨਹੀਂ, ਪਤਾ ਨਹੀਂ ਕੀ ਗੱਲ ਹੈ। ਚਲੋ, ਰਾਈਟ ਆਨਸਰ ਹੋਊਗਾ ਤੁਹਾਡਾ ਦੋ ਛੰਦ, ਠੀਕ ਹੈ। ਰਾਜਾ ਦਾ ਕਹਿੰਦੇ ਸਮਾਨ ਅਰਥਕ ਸ਼ਬਦ ਨਹੀਂ ਹੈ। ਰਾਜਾ ਦਾ ਸਮਾਨ ਅਰਥਕ ਸ਼ਬਦ ਨਹੀਂ ਹੈ। ਨਰਿਪ, ਭੂਤੀ, ਬਾਦਸ਼ਾਹ ਜਾਂ ਰੰਕ। ਕਰਨ ਦੀ ਕੋਸ਼ਿਸ਼ ਕਰੋ ਬਈ। ਰਾਜਾ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਸਮਾਨ ਅਰਥਕ, ਜਿਨ੍ਹਾਂ ਦੇ ਅਰਥ ਆਪਸ ਦੇ ਵਿੱਚ ਨਾ ਮਿਲਦੇ ਨਾ ਹੋਣ, ਠੀਕ ਹੈ, ਮਿਲਦੇ ਹੋਣ, ਅਰਥ ਜਿਨ੍ਹਾਂ ਦੇ ਮਿਲਦੇ ਹੋਣ ਉਹਨਾਂ ਨੂੰ ਕਹਿੰਦੇ ਨੇ ਭਈ ਸਮਾਨ ਅਰਥਕ, ਠੀਕ ਹੈ। ਕਰੋ ਬਈ ਆਨਸਰ, ਕੀ ਆਨਸਰ ਬਣੇਗਾ 135 ਦਾ? ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਰੰਕ। ਇਹ ਵਿਰੋਧੀ ਸ਼ਬਦ ਹੈ ਜਿਸ ਦਾ ਅਰਥ ਹੈ ਗਰੀਬ, ਭਿਖਾਰੀ ਹੁੰਦਾ ਹੈ, ਹਨਾ। ਕਹਿੰਦੇ ਕਿਸੇ ਨੂੰ ਰਾਜਾ ਬਣਾ ਦੇ, ਕਿਸੇ ਨੂੰ ਰੰਕ ਬਣਾ ਦੇ, ਹਨਾ। ਵੈਰੀ ਗੁੱਡ ਬਈ, ਜਿਹੜੇ ਇਸ ਤਰ੍ਹਾਂ ਮਿਹਨਤ ਕਰਕੇ ਪੜ੍ਹਦੇ ਨੇ ਨਾ, ਉਹ ਜ਼ਰੂਰ ਕਾਮਯਾਬ ਹੁੰਦੇ ਨੇ, ਹਨਾ। ਬਾਕੀ ਅੱਧੇ ਜਿਹੜੇ ਵਿਹਲੇ ਬੈਠੇ ਹੁੰਦੇ ਨੇ, ਆਨਸਰ ਨਹੀਂ ਕਰਦੇ, ਕਲਾਸ ਨਹੀਂ ਦੇਖਦੇ, ਹਨਾ, ਫਿਰ ਐਂਡ ਤੇ ਆ ਕੇ ਪਤਾ ਕੀ ਕਹਿੰਦੇ ਨੇ, ਅਸੀਂ ਨਾ ਉਹ ਚੈਨਲ ਪੜ੍ਹਦੇ ਹੁੰਦੇ ਸੀ, ਉਹਦੇ ਤੋਂ ਬਾਅਦ ਨਾ ਬਸ ਉੱਥੇ ਹੀ ਲੱਗੇ ਰਹੇ, ਮੇਰੇ ਪੇਪਰ ਨਹੀਂ ਕਲੀਅਰ ਹੋਇਆ। ਪੜ੍ਹਨ ਲਿਖਾਉਣ ਵਾਲੇ ਕੀ ਭਾਈ ਤੁਹਾਡੇ ਦਿਮਾਗ ਦੇ ਵਿੱਚ ਘੋਲ ਕੇ ਪਾ ਦੇਣਗੇ ਕੁਛ?
ਜਦੋਂ ਤੁਸੀਂ ਆਪ ਨਹੀਂ ਹੱਥ ਮਾਰੋਗੇ, ਜਦੋਂ ਤੁਹਾਡੇ ਹੱਥ ਦੇ ਵਿੱਚ ਫੋਨ ਆਏ ਤੇ ਤੁਸੀਂ ਕਦੇ ਰੀਲਾਂ ਸਕਰੋਲ ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਹੈ ਨਾ, ਉਹ ਤੁਹਾਡੀ ਗਲਤੀ ਹੈ। ਹੁਣ ਜੇ ਤੁਸੀਂ ਖੁਦ ਪੜ੍ਹੋਗੇ ਨਹੀਂ, ਅਸੀਂ ਤਾਂ ਤੁਹਾਡੇ ਵਾਸਤੇ ਇੰਨੀ ਮਿਹਨਤ ਕਰਕੇ ਕਲਾਸ ਲੈ ਕੇ ਆਉਂਦੇ ਹਾਂ, ਇੰਨਾ ਵਧੀਆ ਕੰਟੈਂਟ ਲੈ ਕੇ ਆਉਂਦੇ ਹਾਂ, ਉਹ ਗਲਤੀ ਤੇ ਤੁਹਾਡੀ ਹੈ, ਠੀਕ ਹੈ। ਕਹਿੰਦੇ ਸਿੱਖਿਆ ਦਾ ਅਧਿਕਾਰ ਐਕਟ RTI 2009 ਅਨੁਸਾਰ ਮਾਤ ਭਾਸ਼ਾ ਬਾਰੇ ਕੀ ਕਿਹਾ ਗਿਆ ਹੈ? ਮਾਤ ਭਾਸ਼ਾ ਕਹਿੰਦੇ ਸਿਰਫ ਘਰ ਵਿੱਚ ਬੋਲੀ ਜਾਵੇ, ਮੁੱਢਲੀ ਸਿੱਖਿਆ ਮਾਤ ਭਾਸ਼ਾ ਵਿੱਚ ਹੋਣੀ ਚਾਹੀਦੀ ਹੈ, ਅੰਗਰੇਜ਼ੀ ਲਾਜ਼ਮੀ ਹੋਵੇ ਜਾਂ ਕੋਈ ਨਿਯਮ ਨਹੀਂ। ਹਾਂ, ਕਰੋ ਬਈ ਆਨਸਰ। ਕਰੋ ਬਈ ਆਨਸਰ, ਕੀ ਆਨਸਰ ਬਣੇਗਾ? ਸਿੱਖਿਆ ਦਾ ਅਧਿਕਾਰ RTI ਅਨੁਸਾਰ ਮਾਤ ਭਾਸ਼ਾ ਬਾਰੇ ਕੀ ਕਿਹਾ ਗਿਆ ਹੈ? ਇਹ ਤੁਹਾਡੇ ਸਾਈਕੋ ਦੇ ਵਿੱਚ ਵੀ ਹੈ, ਪੈਡਾਗੋਜੀ ਵੀ ਹੈ, ਬਾਕੀ ਤੁਹਾਡੀ ਭਾਸ਼ਾ ਦੇ ਵਿੱਚ ਵੀ ਕੁਐਸਚਨ ਆ ਗਈ ਹੈ, ਹਨਾ। ਹਾਂ, ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਮੁੱਢਲੀ ਸਿੱਖਿਆ ਕਹਿੰਦੇ ਮਾਤ ਭਾਸ਼ਾ ਦੇ ਵਿੱਚ ਹੋਣੀ ਚਾਹੀਦੀ ਹੈ, ਸਹੀ ਗੱਲ ਹੈ ਇਹ। ਹੁਣ ਜੇਕਰ ਆਪਾਂ ਮਾਤ ਭਾਸ਼ਾ ਹੀ ਸਿਖਾਵਾਂਗੇ ਬੱਚਿਆਂ ਨੂੰ ਸ਼ੁਰੂ ਤੋਂ, ਉਹ ਸਿੱਖਣ, ਮੰਨ ਕੇ ਚੱਲੋ ਜਦੋਂ ਆਪਾਂ ਪਹਿਲੀ ਵਾਰੀ ਸਕੂਲ ਗਏ ਸੀ ਨਾ, 2-2.5 ਸਾਲ ਦੇ ਗਏ ਹੋਵਾਂਗੇ ਆਪਾਂ ਨਾ, ਵੱਧ ਤੋਂ ਵੱਧ 3 ਸਾਲ ਦੇ, ਉਹ ਤੋਂ ਲੇਟ ਹੀ ਜਾਂਦੇ ਹੁੰਦੇ ਸੀ ਭਾਈ ਜਿਹੜੇ 90 ਵਾਲੇ ਨੇ, ਠੀਕ ਹੈ। ਉਹ ਪਹਿਲੇ ਦਿਨ ਹੀ ਤਾਂ ਨਹੀਂ ਆਪਾਂ ਨੂੰ ਜਾ ਕੇ ਉਹਨਾਂ ਨੇ ABC ਸਿਖਾਤੀ ਹੋਊਗੀ, ਠੀਕ ਹੈ। ਪਹਿਲੇ ਵਾਲੇ ਦਿਨ ਤਾਂ ਜਾ ਕੇ ਆਪਾਂ ਨੂੰ ਮਾਤ ਭਾਸ਼ਾ ਦੇ ਵਿੱਚ ਹੀ ਪੜ੍ਹਾਇਆ ਹੋਊਗਾ, ਹਨਾ। ਉਹ ਚੀਜ਼ ਹੈ ਇੱਥੇ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇਹ ਸਤਰਾਂ ਕਹਿੰਦੇ ਕਿਹੜੇ ਗੁਰੂ ਸਾਹਿਬ ਦੀਆਂ ਹਨ? ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਸੋ ਕਿਉ ਮੰਦਾ ਆਖੀਐ ਕਹਿੰਦੇ ਜਿੱਤ ਜੰਮੇ ਰਾਜਾਨ, ਇਹ ਸਤਰਾਂ ਆਪਾਂ ਬਹੁਤ ਟਾਈਮ ਤੋਂ ਸੁਣਦੇ ਆ ਰਹੇ, ਸੋ ਇਹ ਕਿੰਨਾਂ ਦੁਆਰਾ ਕਹੀਆਂ ਗਈਆਂ ਨੇ? ਰਾਈਟ ਆਨਸਰ ਬਣੂਗਾ ਤੁਹਾਡਾ 3, ਸ਼੍ਰੀ ਗੁਰੂ ਨਾਨਕ ਦੇਵ, ਠੀਕ ਹੈ ਵੀ, ਆਸਾ ਦੀ ਵਾਰ ਵਿੱਚੋਂ। ਕਿਰਿਆ ਵਿਸ਼ੇਸ਼ਣ ਚੁਣੋ, ਕਾਲਾ ਘੋੜਾ, ਸੋਹਣਾ ਮੁੰਡਾ, ਤੇਜ਼ ਦੌੜਨਾ ਜਾਂ ਲਾਲ ਫੁੱਲ। ਕਿਰਿਆ ਵਿਸ਼ੇਸ਼ਣ ਚੁਣਨਾ ਹੈ। ਜਿਹੜਾ ਕਿਰਿਆ ਦੀ ਵਿਸ਼ੇਸ਼ਤਾ ਦੱਸੇ ਨਾਲ ਨਾਲ, ਠੀਕ ਹੈ ਬਈ। ਕਿਰਿਆ ਦੀ ਵਿਸ਼ੇਸ਼ਤਾ ਦੱਸੇ, ਉਸ ਚੀਜ਼ ਨੂੰ ਆਪਾਂ ਨੇ ਚੁਣਨਾ ਹੈ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਤੇਜ਼ ਦੌੜਨਾ, ਤੇਜ਼ ਸ਼ਬਦ ਦੌੜਨ ਦੀ ਵਿਸ਼ੇਸ਼ਤਾ ਦੱਸ ਰਿਹਾ, ਠੀਕ ਹੈ ਬਈ। ਜਰਗ ਦਾ ਮੇਲਾ ਕਹਿੰਦੇ ਕਿਸ ਨੂੰ ਖੁਸ਼ ਕਰਨ ਲਈ ਲੱਗਦਾ ਹੈ? ਗੁੱਗਾ ਪੀਰ, ਸ਼ੀਤਲਾ ਮਾਤਾ, ਸਖੀ ਸਰਵਰ, ਸਾਈਂ ਸਾਂਝੀ ਮਾਈ। ਕਰੋ ਬਈ ਆਨਸਰ, ਜਰਗ ਦਾ ਮੇਲਾ ਕਹਿੰਦੇ ਕਿਸ ਨੂੰ ਖੁਸ਼ ਕਰਨ ਵਾਸਤੇ ਲੱਗਦਾ ਹੈ? ਹਰਪ੍ਰੀਤ ਲਾਂਬਾ, ਗੁੱਡ ਆਫਟਰਨੂਨ ਬਈ।
ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀਤਲਾ ਮਾਤਾ, ਠੀਕ ਹੈ। ਸੀਤਲਾ ਮਾਤਾ। ਵਿਸ਼ੇਸ਼ਣ ਦੀਆਂ ਕਹਿੰਦੇ ਕਿੰਨੀਆਂ ਅਵਸਥਾਵਾਂ ਹੁੰਦੀਆਂ ਹਨ? ਚੰਗਾ, ਮਾੜਾ, ਦੋ ਹੁੰਦੀਆਂ ਨੇ। ਕੁਐਸਚਨ ਧਿਆਨ ਨਾਲ ਸਮਝਣਾ। ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ, ਡਿਗਰੀਜ਼ ਪੁੱਛਿਆ ਇਹਨਾਂ ਨੇ, ਠੀਕ ਹੈ। ਦੋ ਹੁੰਦੀਆਂ ਨੇ ਕਹਿੰਦੇ, ਇੱਕ ਤਾਂ ਹੁੰਦਾ ਚੰਗਾ ਭਾਈ, ਇੱਕ ਹੁੰਦਾ ਮਾੜਾ। ਤਿੰਨ ਹੁੰਦੀਆਂ ਨੇ, ਸਧਾਰਨ, ਅਧਿਕਤਰ, ਅਧਿਕਤਮ, ਠੀਕ ਹੈ। ਕਹਿੰਦੇ ਸਿਰਫ ਚਾਰ ਹੁੰਦੀਆਂ ਨੇ ਜਾਂ ਕੋਈ ਵੀ ਨਹੀਂ ਹੁੰਦੀ। ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਅਵਸਥਾਵਾਂ ਪੁੱਛਿਆ ਇਹਨਾਂ ਨੇ, ਅਵਸਥਾਵਾਂ, ਠੀਕ ਹੈ ਬਈ। ਤੋ ਆਨਸਰ ਨੂੰ ਧਿਆਨ ਨਾਲ ਕਰਨ ਦੀ ਕੋਸ਼ਿਸ਼ ਕਰਨਾ। ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਹੁੰਦੀਆਂ ਹਨ? ਕਰੋ ਬਈ ਆਨਸਰ। ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਹੁੰਦੀਆਂ? ਸਿਰਫ ਕਹਿੰਦੇ ਬੀ, ਹਾਂ ਬੀ, ਜਿਵੇਂ ਚੰਗਾ, ਉਸ ਤੋਂ ਚੰਗਾ, ਸਭ ਤੋਂ ਚੰਗਾ, ਠੀਕ ਹੈ। ਇਹਦਾ ਮਤਲਬ ਕੀ ਹੋਊਗਾ ਭਾਈ ਤੁਹਾਡਾ? ਹਾਂ, ਉੱਤਰ ਤੁਹਾਡਾ 2 ਬਣੇਗਾ, ਠੀਕ ਹੈ। ਵੀ ਤਿੰਨ ਹੁੰਦੀਆਂ ਨੇ ਇਹਦੀਆਂ, ਠੀਕ ਹੈ, ਸਧਾਰਨ, ਅਧਿਕਤਮ ਤੇ ਅਧਿਕਤਮ, ਠੀਕ ਹੈ। ਹਾਂ, ਪੰਜਾਬੀ ਵਿੱਚ ਕਹਿੰਦੇ ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵਿਸਮਿਕ 5, 7, 9 ਜਾਂ 10। ਪੰਜਾਬੀ ਦੇ ਵਿੱਚ ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਸੋ ਰਾਈਟ ਆਨਸਰ ਬਣੂਗਾ ਤੁਹਾਡਾ 9 ਪ੍ਰਕਾਰ ਦੀ, ਠੀਕ ਹੈ, 9 ਪ੍ਰਕਾਰ ਦੇ ਹੁੰਦੇ ਨੇ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਆਪਣੇ ਪੈਰੀ ਆਪ ਕੁਹਾੜਾ ਮਾਰਨਾ ਮੁਹਾਵਰੇ ਦਾ ਕੀ ਅਰਥ ਹੈ? ਲੱਕੜਾਂ ਕੱਟਣਾ, ਆਪਣਾ ਨੁਕਸਾਨ ਆਪ ਕਰਨਾ, ਖੁਦਕੁਸ਼ੀ ਕਰਨਾ ਜਾਂ ਦੂਜੇ ਦਾ ਨੁਕਸਾਨ ਕਰਨਾ। ਕਰੋ ਵੀ ਆਨਸਰ। ਆਪਣੇ ਪੈਰੀ ਆਪ ਕੁਹਾੜਾ ਮਾਰਨਾ ਮੁਹਾਵਰੇ ਦਾ ਕੀ ਅਰਥ ਹੈ? ਸੋ 42 ਨੰਬਰ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ। ਸੋ ਰਾਈਟ ਆਨਸਰ ਹੁਣ ਤੁਹਾਡਾ ਆਪਣਾ ਨੁਕਸਾਨ ਆਪ ਕਰਨਾ, ਠੀਕ ਹੈ। ਕਵਿਤਾ ਅਤੇ ਵਾਰਤਕ ਵਿੱਚ ਮੁੱਖ ਅੰਤਰ ਕੀ ਹੈ? ਕਵਿਤਾ, ਪੋਇਟਰੀ, ਵਾਰਤਕ, ਠੀਕ ਹੈ, ਇਹਨਾਂ ਦੇ ਵਿੱਚ ਡਿਫਰੈਂਸ ਕੀ ਹੈ? ਵਾਰਤਕ ਵਿੱਚ ਕਹਿੰਦੇ ਤੁਕਬੰਦੀ ਹੁੰਦੀ ਹੈ, ਕਵਿਤਾ ਵਿੱਚ ਨਹੀਂ। ਕਵਿਤਾ ਵਿੱਚ ਲੈਅ ਅਤੇ ਤੋਲ ਹੁੰਦਾ ਹੈ, ਵਾਰਤਕ ਵਾਕਾਂ ਵਿੱਚ ਹੁੰਦੀ ਹੈ। ਕਵਿਤਾ ਬਹੁਤ ਜ਼ਿਆਦਾ ਲੰਬੀ ਹੁੰਦੀ ਹੈ, ਜਾਂ ਦੋਵੇਂ ਇੱਕੋ ਹੀ ਨੇ ਇਹ, ਇਹਨਾਂ ਦਾ ਕੋਈ ਉਹ ਨਹੀਂ, ਫਰਕ ਨਹੀਂ ਹੈਗਾ ਇਹਨਾਂ ਦੇ ਵਿੱਚ। ਇੱਕ ਵਾਰੀ ਮੈਨੂੰ ਥੰਬਸ ਅਪ ਕਰਕੇ ਦੱਸੋ ਤੁਸੀਂ ਕਿੰਨੇ ਜਣੇ ਲਾਈਵ? ਮੇਰੇ ਲਈ ਸਿਰਫ 4 ਜਣੇ ਸ਼ੋਅ ਹੋ ਰਹੇ ਹੋ। ਤੁਸੀਂ ਕਿੰਨੇ ਜਣੇ ਕਲਾਸ ਦੇਖ ਰਹੇ ਹੋ ਅੱਜ? ਥੰਬਸ ਅਪ ਕਰ ਦਿਓ ਬਈ ਇੱਕ ਵਾਰੀ। ਕਿਉਂਕਿ ਕਮੈਂਟ ਸਿਰਫ ਇੱਕ ਬੱਚਾ ਹੀ ਕਰੀ ਜਾਂਦਾ।
ਮੈਨੂੰ ਵੀ ਤਾਂ ਪਤਾ ਲੱਗੇ ਨਾ ਵੀ ਕਿੰਨੇ ਜਣੇ ਕਲਾਸ ਦੇਖ ਰਹੇ ਨੇ, ਫਿਰ ਉਹ ਫਾਇਦਾ ਕੀ ਹੈ ਮੈਂ ਕਲਾਸ ਬੰਦ ਕਰਕੇ ਚਲੇ ਜਾਂਦੀ ਆਪਾਂ। ਮੈਨੂੰ ਬਹੁਤ ਕੰਮ ਨੇ ਨਾ, ਆਪਾਂ ਕਲਾਸ ਹੀ ਬੰਦ ਕਰ ਦੇਣੇ। ਮੈਂ ਸਰ ਨੂੰ ਕਹਿ ਦੂੰਗੀ ਪੰਜਾਬੀ ਦੀ ਕਲਾਸ ਹੀ ਬੰਦ ਕਰ ਦਿਓ ਭਾਈ, ਬੱਚੇ ਇੰਟਰਸਟ ਨਹੀਂ ਦਿਖਾਉਂਦੇ ਹੈਗੇ। ਹਾਂ, ਕੋਈ ਗੱਲ ਨਹੀਂ, ਪੜ੍ਹ ਲੈਣਗੇ ਜਿੱਤੋਂ ਜੀ ਕਰੂਗਾ ਨਾ। ਸਿਰਫ ਤਿੰਨ ਜਾਣੇ, ਤਿੰਨ ਜਾਣੀਆਂ ਬਸ ਬਈ। ਹਾਂ, ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ 2। ਕਵਿਤਾ ਵਿੱਚ ਲੈ ਅਤੇ ਤੂਲ ਹੁੰਦਾ, ਵਾਰਤਕ ਵਾਕਾਂ ਦੇ ਵਿੱਚ ਹੁੰਦੀ। ਠੀਕ ਹੈ, ਤੁਹਾਡੇ ਪੰਜਾਬੀ ਵਾਸਤੇ ਵੀ ਕੋਈ ਟੀਚਰ ਨਾ ਹੋਰ ਲੱਭ ਲਾਂਗੇ ਆਪਾਂ। ਹਾਂ, ਕਿਸੇ ਹੋਰ ਨੂੰ ਲਾ ਦਾਂਗੇ। ਠੀਕ ਹੈ, ਮੇਰੇ ਲਈ ਤੁਸੀਂ ਪੜ੍ਹ ਕੇ ਨਹੀਂ ਖੁਸ਼ ਹੈਗੇ, ਤਾਂ ਹੀ ਆਪਣੀ ਕਲਾਸ ਦੇ ਵਿੱਚ ਬਹੁਤ ਘੱਟ ਬੱਚੇ ਹੁੰਦੇ ਨੇ ਨਾ। ਮੈਂ ਟਾਈਮ ਵੀ ਚੇਂਜ ਕਰ ਕਰ ਦੇਖ ਲਿਆ ਭਾਈ, ਹੈ ਨਾ। ਚਲੋ ਅੱਜ ਕਰ ਹੀ ਦੇਵਾਂਗੇ ਇਹ। ਕਹਿੰਦੇ ਜੇਕਰ ਕੋਈ ਬੱਚਾ ਜਮਾਤ ਵਿੱਚ ਬਹੁਤ ਸ਼ਰਮੀਲਾ ਹੈ ਤਾਂ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਹੈ? ਉਸਨੂੰ ਸਾਰਿਆਂ ਸਾਹਮਣੇ ਡਾਂਟਣਾ ਚਾਹੀਦਾ, ਨਜ਼ਰਅੰਦਾਜ਼ ਕਰਨਾ ਚਾਹੀਦਾ, ਗਰੁੱਪ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਕਰਕੇ ਹੌਸਲਾ ਦਿਓ, ਜਾਂ ਉਹਨੂੰ ਘਰ ਭੇਜ ਦੇਣਾ ਚਾਹੀਦਾ ਹੈ। ਹਾਂ, ਕਰੋ ਬਈ ਆਨਸਰ। ਕਹਿੰਦੇ ਵੀ ਜੇਕਰ ਕੋਈ ਬੱਚਾ ਜਮਾਤ ਦੇ ਵਿੱਚ ਬਹੁਤ ਜ਼ਿਆਦਾ ਸ਼ਰਮੀਲਾ ਹੈ, ਹਨਾ, ਸ਼ਰਮਾਉਂਦਾ, ਤਾਂ ਐਜ਼ ਏ ਟੀਚਰ ਤੁਸੀਂ ਕੀ ਕਰੋਗੇ? 144 ਦੇ ਤੁਸੀਂ ਬੀ ਕਰ ਰਹੇ ਹੋ, ਸੋ ਰਾਈਟ ਆਨਸਰ ਤੁਹਾਡਾ 3 ਬਣੇਗਾ। ਕਹਿੰਦੇ ਉਸਨੂੰ ਗਰੁੱਪ ਗਤੀਵਿਧੀਆਂ ਵਿੱਚ ਸ਼ਾਮਿਲ ਕਰਕੇ ਹੌਸਲਾ ਦਿਓ। ਇਕੱਲੇ ਬੱਚੇ ਨੂੰ ਨਹੀਂ ਆਪਾਂ ਸਮਝਾ ਸਕਦੇ, ਉਹਨੂੰ ਜੇਕਰ ਆਪਾਂ ਗਰੁੱਪ ਦੇ ਵਿੱਚ ਐਡ ਕਰਕੇ ਪੜ੍ਹਾਵਾਂਗੇ ਨਾ, ਉਹ ਹੋਰਾਂ ਦੇ ਵਿੱਚ ਵੀ ਘੁਲੂ ਮਿਲੂਗਾ, ਉਹਦੀ ਸ਼ਰਮ ਹੈ ਜਿਹੜੀ ਉਹ ਖੁੱਲੂਗੀ। ਠੀਕ ਹੈ। ਸੂਫੀ ਕਾਵਿ ਦਾ ਮੁੱਢਲਾ ਕਵੀ ਕੌਣ ਹੈ? ਬੁੱਲੇ ਸ਼ਾਹ, ਸ਼ਾਹ ਹੁਸੈਨ, ਬਾਬਾ ਫਰੀਦ ਜਾਂ ਵਾਰਿਸ ਸ਼ਾਹ? ਸੂਫੀ ਕਾਵਿ ਦਾ ਮੁੱਢਲਾ ਕਵੀ। ਹਾਂ, ਕਰੋ ਬਈ ਆਨਸਰ। ਸੂਫੀ ਕਾਵਿ ਦਾ ਮੁੱਢਲਾ ਕਵੀ ਕੌਣ ਹੈ? ਬਾਬਾ ਫਰੀਦ ਹੈ। ਠੀਕ ਹੈ ਬਈ, 12ਵੀਂ ਤੋਂ 13ਵੀਂ ਸਦੀ ਦੇ ਵਿੱਚ। ਚਿੱਟਾ ਲਹੂ ਨਾਵਲ ਕਹਿੰਦੇ ਕਿਸ ਦੀ ਰਚਨਾ ਹੈ? ਤਾਂ ਬਈ ਆਨਸਰ ਸ਼ੋ ਹੋ ਗਿਆ ਹਨਾ। ਚਿੱਟਾ ਲਹੂ ਜਿਹੜਾ ਨਾਵਲ ਹੈ ਇਹ ਨਾਨਕ ਸਿੰਘ ਦੀ ਰਚਨਾ ਹੈ। ਠੀਕ ਹੈ, ਨਾਨਕ ਸਿੰਘ ਬਹੁਤ ਮਸ਼ਹੂਰ ਨਾਵਲਕਾਰ ਹੋਏ ਨੇ। ਵਿਆਕਰਨ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਗਿਆਨ ਦਾ ਭੰਡਾਰ, ਵਿਸ਼ਲੇਸ਼ਣ ਕਰਨਾ, ਨਿਯਮ ਬਣਾਉਣਾ ਜਾਂ ਪੜ੍ਹਨਾ? ਵਿਆਕਰਨ ਸ਼ਬਦ ਦਾ ਸ਼ਾਬਦਿਕ ਅਰਥ। ਹੁਣ ਆਪਾਂ ਵਿਆਕਰਨ ਪੜ੍ਹ ਰਹੇ ਹਾਂ, ਆਪਾਂ ਨੂੰ ਇਹਦਾ ਸ਼ਾਬਦਿਕ ਅਰਥ ਪਤਾ ਨਹੀਂ, ਪਤਾ ਹੋਣਾ ਚਾਹੀਦਾ ਹੈ ਨਾ। ਸੋ ਦਾ ਰਾਈਟ ਆਨਸਰ ਤੁਸੀਂ ਸੀ ਕਰ ਰਹੇ ਹੋ, ਸਿਰਫ ਇੱਕ ਨੇ ਕੀਤਾ, ਰਹੂਗਾ ਤੁਹਾਡਾ 2। ਵਿਸ਼ਲੇਸ਼ਣ ਕਰਨਾ, ਭਾਸ਼ਾ ਦੇ ਅੰਗਾਂ ਨੂੰ ਖੋਲ ਕੇ ਸਮਝਣਾ। ਠੀਕ ਹੈ, ਹਾਂ, ਨਿਯਮ ਨਹੀਂ ਬਣਾਉਣੇ ਹੁੰਦੇ ਬਈ। ਠੀਕ ਹੈ, ਵਿਸ਼ਲੇਸ਼ਣ ਕਰਨਾ ਹੁੰਦਾ, ਹਰ ਇੱਕ ਚੀਜ਼ ਨੂੰ ਖੋਲ ਕੇ ਸਮਝਣਾ ਹੁੰਦਾ। ਠੀਕ ਹੈ, ਨਿਯਮ ਵੀ ਬਣਾਉਣੇ ਹੁੰਦੇ ਨੇ, ਗਿਆਨ ਦਾ ਭੰਡਾਰ ਵੀ ਹੁੰਦਾ, ਪੜ੍ਹਨਾ ਵੀ ਹੁੰਦਾ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹੁੰਦੀ ਆ, ਆਪਸ਼ਨਾਂ ਸਾਰੀਆਂ ਸਹੀ ਹੁੰਦੀਆਂ ਨੇ, ਪਰ ਤੁਸੀਂ ਇੱਕ ਬੈਸਟ ਚੱਕਣੀ ਹੁੰਦੀ ਹੈ। ਠੀਕ ਹੈ।
ਪੰਜਾਬੀ ਦੀ ਕਹਿੰਦੇ ਟਕਸਾਲੀ ਭਾਸ਼ਾ ਕਿਸ ਸ਼ਹਿਰ ਦੀ ਬੋਲੀ ਦੇ ਨੇੜੇ ਹੈ? ਲੁਧਿਆਣਾ, ਬਠਿੰਡਾ, ਅੰਮ੍ਰਿਤਸਰ, ਲਾਹੌਰ ਦੇ ਨੇੜੇ ਹੋਣ ਕਰਕੇ ਮਾਝੀ ਜਾਂ ਪਟਿਆਲਾ? ਕੋਈ ਗੱਲ ਨਹੀਂ ਜੀ, ਹੋ ਜਾਂਦਾ ਗਲਤੀ ਨਾਲ, ਹਨਾ। ਪੰਜਾਬੀ ਦੀ ਟਕਸਾਲੀ ਭਾਸ਼ਾ ਕਹਿੰਦੇ ਕਿਸ ਸ਼ਹਿਰ ਦੀ ਬੋਲੀ ਦੇ ਨੇੜੇ ਹੈ? ਲੁਧਿਆਣਾ, ਬਠਿੰਡਾ, ਅੰਮ੍ਰਿਤਸਰ, ਲਾਹੌਰ ਦੇ ਨੇੜੇ ਹੋਣ ਕਰਕੇ ਮਾਝੀ ਜਾਂ ਪਟਿਆਲਾ? ਹਾਂ, ਕਰੋ ਵੀ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਅੰਮ੍ਰਿਤਸਰ, ਠੀਕ ਹੈ। ਮਾਝੀ ਉਪਭਾਸ਼ਾ ਇਹ। ਈਦ ਦਾ ਚੰਦ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਬਹੁਤ ਸੁੰਦਰ, ਬਹੁਤ ਦੇਰ ਬਾਅਦ ਮਿਲਣਾ, ਤਿਉਹਾਰ ਮਨਾਉਣਾ ਜਾਂ ਗੁੱਸੇ ਹੋਣਾ? ਈਦ ਦਾ ਚੰਦ ਹੋਣਾ, ਇਹ ਮੁਹਾਵਰੇ ਦਾ ਕੀ ਅਰਥ ਹੈ? ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ 2, ਠੀਕ ਹੈ, ਬਹੁਤ ਦੇਰ ਬਾਅਦ ਮਿਲਣਾ। ਅੰਤਿਮ ਪ੍ਰਸ਼ਨ ਵੀ ਮਤਲਬ ਕਿ ਲਾਸਟ ਪ੍ਰਸ਼ਨ ਹੈ ਇਹ, ਠੀਕ ਹੈ, ਉਹਦੇ ਉੱਤੇ ਲਿਖਿਆ ਹੈਗਾ ਵੀ ਅੰਤਿਮ ਪ੍ਰਸ਼ਨ। ਇੱਕ ਚੰਗਾ ਪਾਠਕ ਉਹ ਹੈ ਜੋ ਕੀ ਕਰਦਾ? ਬਹੁਤ ਤੇਜ਼ ਪੜ੍ਹਦਾ। ਪਾਠਕ, ਗੁੱਡ ਰੀਡਰ। ਹੁਣ ਜਿਵੇਂ ਤੁਹਾਨੂੰ ਕਲਾਸ ਦੇ ਵਿੱਚ ਬੀਏ ਦੇ ਵਿੱਚ ਹੋਇਆ ਹੋਊਗਾ ਜਾਂ ਛੋਟੇ ਕਲਾਸਾਂ ਦੇ ਵਿੱਚ ਜਦੋਂ ਤੁਸੀਂ ਪਲੱਸ 2 ਤੱਕ ਪੜ੍ਹੇ ਹੋਵੋਗੇ, ਕਦੇ ਵੀ ਟੀਚਰ ਨੇ ਤੁਹਾਨੂੰ ਉਠਾ ਕੇ ਕਲਾਸ ਦੇ ਵਿੱਚ ਇਹ ਕਿਹਾ ਹੋਊਗਾ ਵੀ ਤੁਸੀਂ ਪੜ੍ਹੋ, ਬੁੱਕ ਪੜ੍ਹੋ, ਹਨਾ, ਉੱਥੇ ਹੋ ਗਈ ਇਹ ਗੁੱਡ ਰੀਡਰ। ਕਹਿੰਦੇ ਉਹ ਬਹੁਤ ਤੇਜ਼ ਪੜ੍ਹਦਾ ਹੈ, ਹਰ ਸ਼ਬਦ ਦਾ ਉਚਾਰਨ ਜ਼ੋਰ ਨਾਲ ਕਰਦਾ, ਪੜ੍ਹ ਕੇ ਅਰਥ ਗ੍ਰਹਿਣ ਕਰਦਾ ਉਹ, ਠੀਕ ਹੈ, ਜਾਂ ਬਿਨਾਂ ਰੁਕੇ ਪੜ੍ਹਦਾ ਹੀ ਰਹਿੰਦਾ। ਕਰੋ ਬਈ ਆਨਸਰ। ਅੰਤਿਮ ਪ੍ਰਸ਼ਨ, ਇੱਕ ਚੰਗਾ ਪਾਠਕ ਉਹ ਹੈ ਜੋ ਬਹੁਤ ਤੇਜ਼ ਪੜ੍ਹਦਾ ਹੈ। ਕਰੋ ਬਈ ਆਨਸਰ, ਕੀ ਆਨਸਰ ਬਣੇਗਾ? ਤੁਸੀਂ ਇੱਕ ਚੰਗੇ ਰੀਡਰ ਬਣਨ ਵਾਸਤੇ ਕੀ ਕਰੋਗੇ, ਇਹ ਦੱਸ ਦਿਓ ਬਸ, ਸਿੱਧੀ ਜਿਹੀ ਗੱਲ ਹੈ ਨਾ। ਤੁਸੀਂ ਤਾਂ ਆਨਸਰ ਦੇਣਾ ਹੀ ਨਹੀਂ, ਉਹ ਤਾਂ ਪਤਾ ਹੀ ਲੱਗ ਗਿਆ। ਕਹਿੰਦੇ ਪੜ੍ਹ ਕੇ ਅਰਥ ਗ੍ਰਹਿਣ ਕਰਦਾ, ਠੀਕ ਹੈ, ਰੀਡਿੰਗ ਵਿਦ ਅੰਡਰਸਟੈਂਡਿੰਗ, ਵੀ ਨਾਲ ਨਾਲ ਪੜ੍ਹੂਗਾ ਤੇ ਅਰਥ ਗ੍ਰਹਿਣ ਕਰੂਗਾ, ਠੀਕ ਹੈ ਵੀ। ਸੋ ਇਹ ਸੀ ਅੱਜ ਦੀ ਕਲਾਸ ਆਪਣੀ। ਸੋ ਜਿੰਨਾ ਚੰਗੀ ਲੱਗੀ ਬਈ ਲਾਈਕ ਸ਼ੇਅਰ ਕਰਨਾ, ਇਹਨੂੰ ਨਹੀਂ ਚੰਗੀ ਲੱਗੀ ਮਰਜ਼ੀ ਹੈ ਤੁਹਾਡੀ, ਠੀਕ ਹੈ। ਹਾਂ, ਇਹ ਵੀ ਆਪਣੇ WhatsApp group ਹੈ ਤੇ Telegram ਦਾ ਲਿੰਕ ਹੈ, ਸੋ ਜਿਹੜੇ ਜੁੜਨਾ ਚਾਹੁੰਦੇ ਜੁੜ ਸਕਦੇ ਨੇ। ਕੋਰਸ ਨੇ ਵੀ ਜਿਹੜੇ ਜੁਆਇਨ ਕਰਨਾ ਚਾਹੁੰਦੇ ਨੇ ਕਰ ਸਕਦੇ ਨੇ, ਠੀਕ ਹੈ। ਕੋਈ ਕਿਸੇ ਵਾਸਤੇ ਕੋਈ ਜ਼ੋਰ ਜ਼ਬਰਦਸਤੀ ਨਹੀਂ। 2500 ਦੇ ਵਿੱਚ ਤੁਹਾਨੂੰ ਪੇਪਰ 1 ETT ਵਾਲਾ ਤੇ 3000 ਦੇ ਵਿੱਚ ਤੁਹਾਨੂੰ ਬੀਐਡ ਵਾਲਾ, ਠੀਕ ਹੈ ਬਈ। ਪਲੇ ਸਟੋਰ ਦੇ ਵਿੱਚੋਂ ਜਾ ਕੇ ਇਸ ਐਪ ਨੂੰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਜਿਹੜਾ ਕਰ ਸਕਦੇ ਹੋ, ਠੀਕ ਹੈ। ਸੋ ਬਈ ਅੱਜ ਦੇਖਦੇ ਹਾਂ ਜਿਹੜੀ ਪੰਜਾਬੀ ਦੀ ਕਲਾਸ ਆ, ਮੈਂ ਸਰ ਨਾਲ ਗੱਲ ਕਰੂੰਗੀ ਵੀ ਤੁਹਾਡੀ ਕਿਸੇ ਹੋਰ ਟੀਚਰ ਨੂੰ ਦਿੱਤੀ ਜਾਵੇ, ਜਾਂ ਤਾਂ ਉਹ ਖੁਦ ਕਰਾਉਣ ਜਾਂ ਮਨਪ੍ਰੀਤ ਮੈਡਮ ਨੂੰ ਦੇਣ, ਠੀਕ ਹੈ। ਕਿਉਂਕਿ ਮੈਂ ਇਹ ਦੇਖ ਲਿਆ ਵੀ ਮੇਰੇ ਲਈ ਥੋੜ੍ਹੇ ਜਿਹੇ ਬੱਚੇ ਘੱਟ ਪੜ੍ਹ ਕੇ ਖੁਸ਼ ਨੇ, ਠੀਕ ਹੈ ਵੀ। ਇਸ ਕਰਕੇ ਪੰਜਾਬੀ ਦੀ ਕਲਾਸ ਮੈਂ ਉਹਨਾਂ ਨੂੰ ਹੀ ਰੈਕਮੈਂਡ ਕਰੂੰਗੀ ਵੀ ਤੁਸੀਂ ਦੇਖ ਲਓ ਭਾਈ, ਹੈ ਨਾ, ਵੀ ਦੋਨਾਂ ਦੇ ਵਿੱਚ ਜਿਨ੍ਹਾਂ ਨੇ ਵੀ ਤੁਸੀਂ ਪੜ੍ਹਾਉਣੀ ਹੈ, ਤੇ ਬਾਕੀ ਤੁਸੀਂ ਦੱਸ ਦਿਓ ਵੀ ਜਿਨ੍ਹਾਂ ਲਈ ਤੁਸੀਂ ਪੜ੍ਹਨਾ ਚਾਹੁੰਦੇ ਹੋ, ਠੀਕ ਹੈ। ਅੱਜ ਇੱਕ ਪੋਸਟ ਪਾ ਕੇ ਮੈਂ ਤੁਹਾਨੂੰ ਦੱਸ ਦੂੰਗੀ। ਹਾਂ, ਸੋ ਧੰਨਵਾਦ ਵੀ, ਮਿਲਦੇ ਆ ਇੱਕ ਨਵੇਂ ਟੀਚਰ ਦੇ ਨਾਲ, ਠੀਕ ਹੈ।